ਦਾ ਖੇਮ ਕਰਨ ਅਦੀਨ ਲੁੱਟਾ ਖੋਹਾ ਅਤੇ ਕਤਲਾਂ ਦਾ ਸلسਲਾ ਲਗਾਤਾਰ ਜਾਰੀ ਹੈ ਉਥੇ ਹੀ ਗੈਂਗਸਟਰਾਂ ਦੇ ਵੱਲੋਂ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਕੋਲੋਂ ਫਰੋਟੀਆਂ ਮੰਗਿਆ ਜਾ ਰਹੇ ਜਿਸ ਦੇ ਤਹਿਤ ਅੱਜ ਕਸਵਾ ਪੀਕੇਵਿੰਡ ਦੇ ਮੰਦਰ ਵਾਲੀ ਗਲੀ ਦੇ ਵਿੱਚ ਗੈਂਗਸਟਰ ਪ੍ਰਭੂ ਬਸਵਾਲ ਜੋ ਕਿ ਵਿਦੇਸ਼ ਦੇ ਵਿੱਚ ਬੈਠਾ ਹੈ ਉਸ ਦੇ ਸਾਥੀਆਂ ਵੱਲੋਂ ਚੋਪੜਾ ਹਸਪਤਾਲ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਫਿਲਹਾਲ ਮੌਕੇ ਤੇ ਪਹੁੰਚੇ ਸਬਡਿਵੀਜ਼ਨ ਪੀਕੇਵੰਡ ਡੀਐਸਪੀ ਪ੍ਰੀਤਿੰਦਰ ਦਾ ਕੀ ਕਹਿਣਾ ਹੈ ਆਪ ਤੁਹਾਨੂੰ ਵੀ ਸੁਣਾ ਦਈਏ ਦੇ ਵਿੱਚ ਜਿਹੜਾ ਇਹ ਗੋਲੀਆਂ ਚਲਾਈਆਂ ਗਈਆਂ ਹਸਪਤਾਲ ਦੇ ਉੱਪਰ ਕੀ ਸਾਰਾ ਮਾਮਲਾ ਸਾਰਾ ਇਹ ਨਿਤਨ ਚੋਪੜਾ ਦੀ ਦੁਕਾਨਾਂ ਮੰਡਲ ਵਾਲੀ ਗਲੀ ਦੇ ਵਿੱਚ ਜੀ ਕਿਹਾਣਾ ਵੀ ਬੈਂਕਸ ਦਾ ਇੱਕ ਛੋਟਾ ਜਿਹਾ ਹਸਪਤਾਲ ਹੈ ਇਹ ਪ੍ਰਭ ਦਾਸੂ ਵਾਲ ਜਿਹੜਾ ਕਿਥੋਂ ਆਪਣੇ ਆਪ ਨੂੰ ਬਚਾ ਕੇ ਪੁਲਿਸ ਕੋਲੋਂ ਬਚਾ ਕੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ ਲੋਕਾਂ ਕੋਲੋਂ ਫਰੋਥੀਆਂ ਮੰਗ ਰਿਆ ਉਹਦੀ ਕਾਰਵਾਈ ਹੈ ਆ ਇਸ ਸਬੰਧੀ ਅਸੀਂ ਜਿਹੜੀ ਸਟੇਟਮੈਂਟ ਦਰਜ ਕਰਕੇ ਤੇ ਇਹਦੀ ਜਿਹੜੀ ਕਚਾੜਾ ਚ ਕਰਵਾ ਤਾ ਤੇ ਇਹਦੀ ਜਿਹੜੀ ਆ ਪ੍ਰोसीडिंग ਕਾਨੂੰਨ ਮੁਤਾਬਕ ਕੀਤੀ ਜਾ ਰਹੀ ਆ ਕਿ ਮਾਲਾਕੀਆਂ ਨੇ ਸੀਸੀਟੀਵੀ ਕੈਮਰੇ ਚੈੱਕ ਕਰਨਗੇ ਤੇ ਜਲਦੀ ਸਭ ਤੋਂ ਪਹਿਲਾਂ ਇਹ ਚੋਰਾਂ ਨੂੰ ਅਰੈਸਟ ਕਰਾਂਗੇ ਤੇ ਜਿਹੜਾ ਪ੍ਰਵ ਦਾਸੂਵਾਲ ਵੀ ਬਾਹਰ ਬੈਠਾ ਵਿਦੇਸ਼ 'ਚ ਬੈਠਾ ਆ ਉਹਦੇ ਜਿਹੜੇ ਵਾਰੰਟ ਜਾਰੀ ਹੋ ਚੁੱਕੇ ਨੇ ਕਿਉਂਕਿ ਇਹਦੇ ਖਿਲਾਫ ਕਾਫੀ ਮੁਕੱਦਮੇ ਇਥੇ ਅੰਮ੍ਰਿਤਸਰ ਬਾਰਡਰ ਦੇ ਉੱਤੇ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਗਏ ਨੇ ਸੋ ਇਹਦੇ ਜਿਹੜਾ ਵਿਦੇਸ਼ ਦੇ ਵਿੱਚ ਬੈਠਾ ਆ ਇਹਨੂੰ ਵਾਪਸ ਪੰਜਾਬ ਲਿਆਉਣ ਵਾਸਤੇ ਇਹਨਾਂ ਕੇਸਾਂ ਦੇ ਵਿੱਚ ਅਰੈਸਟ ਕਰਨ ਵਾਸਤੇ ਉਹ ਵੀ ਪ੍ਰੋਸੀਜਰ ਚੱਲ ਰਿਹਾ ਇਹਨੂੰ ਵੀ ਅਸੀਂ ਜਲਦੋਂ ਉੱਥੋਂ ਫੜ ਕੇ ਤੇ ਇੱਥੇ ਲਿਆਵਾਂਗੇ ਤੇ ਸਲਾਖਾਂ ਦੇ ਪਿੱਛੇ ਭੇਜਾਂਗੇ ਤੇ ਮੈਂ ਇੱਥੇ ਜਿਹੜੇ ਨੌਜਵਾਨ ਵੀਰ ਹਨ ਉਹਨਾਂ ਨੂੰ ਰਿਕਵੈਸਟ ਬੇਨਤੀ ਕਰਦਾ ਚੰਨ ਪੈਸਿਆਂ ਦੀ ਖਾਤਰ ਬਾਹਰ ਬੈਠੇ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਗੈਂਗਸਟਰ ਕਹਿੰਦੇ ਨੇ ਲੋਕਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਇਹਨਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਜਿਹੜੀਆਂ ਇਹ ਗਲਤ ਕਾਰਵਾਈਆਂ ਨਾ ਕਰਨ ਨਹੀਂ ਤਾਂ ਜਿਹੜੇ ਤੁਸੀਂ ਵੇਖਿਆ ਹੋਊਗਾ ਜਿਹੜੇ ਪਹਿਲਾਂ ਵੀ ਜਿਹਨਾਂ ਜਿਨ੍ਹਾਂ ਨੇ ਕਾਰਵਾਈਆਂ ਕੀਤੀਆਂ ਨੇ ਉਹ ਅਰੈਸਟ ਵੀ ਹੋਏ ਨੇ ਕਈਆਂ ਨਾਲ ਮੁਕਾਬਲਾ ਵੀ ਹੋਇਆ ਤੇ ਕਈ ਬੰਦੇ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਵੀ ਪੰ ਸਰ ਪਰਿਵਾਰ کہہ ਰਿਹਾ ਸਾਨੂੰ ਆਪਣਾ ਪਰਸਨਲ ਲਾਇਸੈਂਸ ਚਾਹੀਦਾ ਜੀ ਉਹ ਮਿਲ ਜਾਣਗੇ ਜੀ ਇਹ ਸਾਡਾ ਮੇਰਾ ਵੀ ਪਰਿਵਾਰ ਆ ਫਾਈਲਾ ਇਹ ਅਪਲਾਈ ਕਰ ਦਿੰਦੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾਗਾ ਠੀਕ ਇਹਨਾਂ ਦਾ ਜਲਦ ਤੋਂ ਜਲਦ ਜਿਹੜਾ ਲਾਇਸੈਂਸੀ ਹਥਿਆਰ ਹੋ ਉਹ ਅਸੀਂ ਬਣਾ ਕੇ ਦਵਾਂਗੇ ਕਿਉਂਕਿ ਪਹਿਲਾਂ ਇਹ ਸਰਕਾਰ ਵੱਲੋਂ ਮੈਂ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਥੋੜਾ ਜਿਹਾ ਸਹਿਯੋਗ ਦੇਣ ਡਰਨ ਨਾਲ ਤੇ ਇਹਨਾਂ ਨੂੰ ਕਾਬੂ ਕਰਨ ਤੇ ਸਾਡੀ ਮੰਤ ਠੀਕ ਹੈ ਸਰ ਧੰਨਵਾਦ ਕਾ ਖੇਮ ਕਰਨ ਅਦੀਨ ਲੁੱਟਾ ਖੋਹਾ ਅਤੇ ਕਤਲਾਂ ਦਾ ਸلسਲਾ ਲਗਾਤਾਰ ਜਾਰੀ ਹੈ ਉਥੇ ਹੀ ਗੈਂਗਸਟਰਾਂ ਦੇ ਵੱਲੋਂ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਕੋਲੋਂ ਫਰੋਟੀਆਂ ਮੰਗੀਆਂ ਜਾ ਰਹੀਆਂ ਜਿਸ ਦੇ ਤਹਿਤ ਅੱਜ ਕਸਵਾ ਪੀਕੇਵੰਡ ਦੇ ਮੰਦਰ ਵਾਲੀ ਗਲੀ ਦੇ ਵਿੱਚ ਗੈਂਗਸਟਰ ਪ੍ਰਭੂ ਦਸਵਾਲ ਜੋ ਕਿ ਵਿਦੇਸ਼ ਦੇ ਵਿੱਚ ਬੈਠਾ ਹੈ ਉਸਦੇ ਸਾਥੀਆਂ ਵੱਲੋਂ ਟੋਪੜਾ ਹਸਤਾਲ ਤੇ ਗੋਰੀਆਂ ਚਲਾ ਦਿੱਤੀਆਂ ਗਈਆਂ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਫਿਲਹਾਲ ਮੌਕੇ ਤੇ ਪਹੁੰਚੇ ਸਬ ਡਿਵੀਜ਼ਨ ਪੀਕੇਵੰਡ ਡੀਐਸਪੀ ਪ੍ਰੀਤਿੰਦਰ ਦਾ ਕੀ ਕਹਿਣਾ ਹੈ ਆਪ ਤੁਹਾਨੂੰ ਵੀ ਸੁਣਾ ਦਈਏ